ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਇੱਥੋਂ ਸ਼ਿਵਦੇ ਵਾਲੇ ਪਾਸੇ ਨੂੰ 2-2.5 ਕਿਲੋਮੀਟਰ ਵਾਂਗੂ ਤਲਵੰਡੀ ਸ਼ਹਿਰ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ। ਇੱਕ ਤੋਕੜ ਗੱਭਣ ਚੈੱਕ ਪਾਸ ਵੈੜ ਆ, ਇੱਕ ਤੋਕੜ ਗੱਭਣ ਚੈੱਕ ਪਾਸ ਝੋਟੀ ਹੈ, ਇੱਕ ਤਾਜੀ ਸੂਈ ਸਵਾਈ ਆ ਤੇ ਇੱਕ ਹੋਰ ਹੈ। ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਹਮਦੀ ਨਾਲ ਜੁੜੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮਨਜਿੰਦਰ ਸਿੰਘ, ਸਨ ਆਫ ਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸੰਦਾਂ ਵਾਲੀ।
ਮੋਬਾਈਲ ਨੰਬਰ ਦੱਸ ਦਿਓ।
9814340403, 9814340403।
ਚਾਰ ਪਸ਼ੂ ਮਨਜਿੰਦਰ?
ਹਾਂਜੀ, ਚਾਰ ਆ ਜੀ ਅੱਜ।
ਦੋ ਤੋਕੜ ਗੱਭਣ,
ਦੋ, ਇੱਕ ਝੋਟੀ ਤੋਕੜ ਗੱਭਣ ਆ ਜਫਰਾਬਾਦ ਦੀ, ਇੱਕ ਵਹਿੜ ਤੋਕੜ ਗੱਭਣ ਤੇ ਦੋ ਝੋਟੀਆਂ ਸੂਈਆਂ ਸਵਾਈਆਂ।
ਇਹ ਤੋਂ ਹੀ ਸ਼ੁਰੂ ਕਰੀਏ।
ਹਾਂਜੀ, ਇਹ ਦੂਜਾ ਸੂਆ ਸੂਈ ਆ, ਪਰਸੋਂ ਦੀ ਸੂਈ ਆ। ਬੋਲਾ ਹੋਊਗਾ 9 ਕਿਲੋ ਕੰਡੇ ਵਾਲਾ ਤੇ ਆਪਾਂ 8 ਕਹਿ ਕੇ ਦੇਵਾਂਗੇ ਜੀ।
ਅੱਛਾ, ਠੀਕ ਹੈ।
ਠੀਕ ਆ, 9 ਦਾ ਵੀ 10 ਹੀ ਹੋਊਗਾ ਕੰਡੇ ਵਾਲਾ। ਮਗਰ ਕੱਟੀ ਆ, ਨੀਲੀ ਰਾਵੀ ਦੀ, ਦੂਜਾ ਸੂਆ ਵਾ।
ਕਿੰਨਾ ਕੁ ਪੈ ਜੂ?
ਦੁੱਧ ਇਹਨੇ 11 12 ਕਿਲੋ ਬਈ ਵਧੀਆ ਚਵਾ ਦੇਣਾ।
ਜਾਇਜ਼ ਜਿਹਾ ਮੁੱਲ।
ਮੁੱਲ ਦਾ 72,000 ਆ, ਕੋਈ 5 ਲਾ ਦੋ, 50 ਲਾ ਦੋ, ਕੋਈ ਚੱਕਰ ਨਹੀਂ। ਇਹ ਨਹੀਂ ਆਪਾਂ 72 ਦੀ ਦੇਣੀ ਆ, ਕੋਈ ਚੱਕਰ ਨਹੀਂ।
ਠੀਕ ਹੈ, ਸਹੀ ਆ।
ਹਾਂ
ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਝੋਟੀ ਸੂਈ ਆ, ਨੀਲੀ ਰਾਵੀ ਨਸਲ ਦੀ ਆ, ਪਰਸੋਂ ਦੀ ਸੂਈ ਆ, 10 ਕਿਲੋ ਬੌਲੀ ਹੈਗੀ ਆ, 9 ਕਿਲੋ ਬੌਲੀ ਆ, 8 ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਆ ਜੇ ਲੈ ਚੱਲੀਏ ਜੀ। ਨਿਕਲੂਗੀ ਬਾਈ ਕਹਿੰਦਾ 10 ਕਿਲੋ ਵਾਂਗੂ, ਤੁਸੀਂ 8 ਕਿਲੋ ਮੰਨ ਕੇ ਬਾਈ ਕਹਿੰਦਾ ਆ ਜਿਓ। ਮਗਰ ਇਹਦੇ ਆ ਦੋਸਤੋ ਬੱਚਾ ਮਗਰ, ਫੀਮੇਲ ਕੱਪ ਕੱਟੜੀ ਆ, ਸੋਹਣੀ ਕੱਟੀ ਆ, 9 ਕਿਲੋ ਬੌਲੀ ਤਿਆਰ ਆ, ਨਿਕਲੂ ਬਾਈ ਕਹਿੰਦਾ 10 ਹੀ, ਭਾਵੇਂ ਤੁਸੀਂ 8 ਮੰਨ ਲਓ। ਮੁੱਲ ਕਿੰਨਾ ਮਨਜਿੰਦਰ ਇਹਦਾ?
ਮੁੱਲ 72,000 ਆ, ਕੋਈ 5 ਲਾ ਦੋ, ਕੋਈ 50 ਲਾ ਦੋ ਜੀ।
ਸਹੀ ਆ,
ਇੱਕ ਥੋੜਾ ਜਿਹਾ ਹੋਰ ਆ ਜੀ, ਤੁਹਾਨੂੰ ਦੱਸ ਦਿੰਦੇ ਆ ਕਿ ਮਗਰਲੇ ਥਣਾਂ ਨਾ ਥੋੜਾ ਜਿਹਾ ਸਰੂ ਇੱਕ ਆਉਂਦੀ, ਇੱਕ ਅੱਧੀ ਧਾਰ ਹੀ ਆ।
ਠੀਕ ਹੈ।
ਚਾਰ ਥਣ ਓਕੇ ਆ, ਮਗਰਲੇ ਥਾਣਾ ਵੀ ਨਾ
ਆ ਦੋਸਤੋ ਇੱਕ ਬੁੱਬੀ ਜੀ ਨਾਲ ਆ।
ਆ ਵੀ ਐ ਮਾੜਾ ਜਿਹਾ ਨੱਪ ਕੇ ਆਉਂਦੀ ਇੱਕ ਅੱਧੀ ਧਾਰ ਆ, ਅਗਲਾ ਕਹਿੰਦਾ ਮੁੜ ਕੇ ਦੱਸਿਆ ਨਹੀਂ।
ਹੂੰ ਹੂੰ
ਥਾਣਾ ਸਹੀ ਇੱਕ ਹੀ ਆਉਂਦਾ ਧਾਰ, ਠੀਕ ਆ, ਪਰ ਮਗਰਾ ਮਾੜਾ ਜਿਹਾ ਹੈਗਾ ਦਾਗ ਜਿਹਾ।
ਦੋਸਤੋ ਇੱਕ ਮਾੜਾ ਜਿਹਾ ਨਿਸ਼ਾਨ ਜਿਹਾ ਹੈਗਾ ਉੱਥੋਂ, ਮਾੜਾ ਜਿਹਾ ਤੌਂਕਾ ਸਿਮਦਾ ਜਿਹਾ ਹੈਗਾ।
ਤੇ ਚਵਾ ਪਸਮਾ ਦੀ ਐ ਓਕੇ, ਭੂਰ ਨਹੀਂ ਕੋਈ ਛਿੱਟਾ ਨਹੀਂ ਗਾ।
ਸਹੀ ਹੈ। ਚਵਾ ਪਸਮਾ ਦੀ ਬਾਈ ਕਹਿੰਦਾ ਓਕੇ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ ਹੋਰ। 72,000 ਦੀ ਦੇ ਦੇਣੀ ਆ, ਮੁੱਲ 72,000 ਆ, ਕੋਈ 5 ਰੁਪਏ ਲਾਓ, ਕੋਈ 50 ਰੁਪਏ ਲਾਓ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਿੱਥੇ ਸੌਦਾ ਹੋ ਗਿਆ ਆਪਾਂ ਦੇ ਦੇਣੀ। 2 ਨੰਬਰ ਤੇ ਆ ਜਾ ਮਨਜਿੰਦਰ।
ਬਾਈ ਇਹ ਤੀਜਾ ਸੂਆ ਸੂਣੀ ਆ, ਫਾਰਮ ਚੋਂ ਲਈ ਆ, ਬੰਦੇ ਦੀ ਥੋੜੀ ਮਜਬੂਰੀ ਸੀ ਪੈਸਿਆਂ ਦੀ, ਉਹ ਕਹਿੰਦਾ ਜੇ ਸੱਜਰ ਵਹਿੜ ਕੱਢਾਂਗੇ ਤੇ ਦੁੱਧ ਜਾਊਗਾ, ਤੇ ਤਾਂ ਕਰਕੇ ਇਹਨੂੰ 6ਵਾਂ ਮਹੀਨਾ ਲੱਗ ਗਿਆ।
ਠੀਕ ਹੈ। ਹੂੰ ਹੂੰ ਠੀਕ ਹੈ।
ਤੀਜੇ ਮਹੀਨੇ ਦੀ 1-2 ਤਰੀਕ ਨੂੰ ਟੀਕਾ ਭਰਾਇਆ ਸੀ ਇਹਦੇ। ਤੀਜਾ ਸੂਆ ਸੂਣੀ, ਹੁਣ ਦੁੱਧ ਹੋਊਗਾ 9-10 ਕਿਲੋ ਕੰਡੇ ਵਾਲਾ ਜਿਹੜਾ ਹਾਜ਼ਰ।
ਮੁੱਲ?
ਤੇ ਮੁੱਲ ਇਹਦਾ 48 ਹਜ਼ਾਰ ਰੁਪਏ, ਕੋਈ 5 ਲਾ ਲਓ, 50 ਲਾ ਲਓ, ਤੇ ਠੰਡੀ ਠੁੰਡੀ ਐ ਵਾਧੂ, ਅਜੇ ਹੁਣੇ ਆਈ ਆ।
ਠੀਕ ਹੈ।
ਨਿਆਣਾ ਪਾਓ ਜੇ ਨਾ ਪਾਓ, ਪਾਸ ਕਰਕੇ ਚੋ ਕੇ ਲਿਆਂਦੀ।
9 ਕਿਲੋ ਦੁੱਧ, ਮੁੱਲ ਕੱਢੀਏ ਬਾਹਰ ਬਾਈ।
9 ਕਿਲੋ ਦੁੱਧ, 48,000।
ਮੁੱਲ 48,000, 9 ਕਿਲੋ ਦੁੱਧ ਆ, 6 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ। ਜਿਹਦੇ ਪਸੰਦ ਆਊਗੀ ਅਗਲਾ ਡਾਕਟਰ ਨਾਲ ਹੀ ਲਈ ਆਵੇ, ਭਾਵੇਂ ਧਰਮਿੰਦਰ ਨੂੰ ਨਾਲ ਲਿਆਵੇ, ਅਗਲਾ ਆਪਦੀ ਚੈੱਕ ਕਰਾ ਕੇ ਲੈ ਜੇ। ਆ ਬਾਈ ਦਾ ਬੰਦਾ ਜਿਹੜਾ ਪੱਠੇ ਡੱਠੇ ਪਾਉਂਦਾ, ਇਹ ਧਰਮਿੰਦਰ ਆ, ਜਿਹੜਾ ਫਿਲਮਾਂ 'ਚ ਕੰਮ ਕਰਦਾ ਉਹ ਧਰਮਿੰਦਰ ਆ। ਬਾਈ ਕਹਿੰਦਾ ਮੇਰੀਆਂ ਬਹੁਤ ਫਿਲਮਾਂ ਆਈਆਂ। ਕੱਦ ਕਾਠ ਵੱਡਾ ਹੀ ਆ ਪਰ ਬੰਦਾ ਬਹੁਤ ਨਰਮ ਹੈ, ਥੋੜਾ ਥੋੜਾ ਹੱਸਦਾ ਵੀ ਆ। 9 ਕਿਲੋ ਦੁੱਧ ਆ, 2 ਟਾਈਮ, 3 ਟਾਈਮ, 4 ਟਾਈਮ ਚੋਲਿਓ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੇਣਾ, ਵੇਖ ਲਓ ਸੋਹਣੇ ਥਣ ਆ, ਹੱਥ ਦੀ ਚੁਆਈ ਵਾਲੇ ਗੈਪ 'ਚ ਲੱਗੇ ਹੋਏ ਆ। ਵੀਡੀਓ ਬਣਾ ਰਹੇ ਆ ਦੁਪਹਿਰੇ 2:30 ਦਾ ਟਾਈਮ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ ਜਿਹੜੇ ਪਸ਼ੂ ਸੂਏ ਸਵਾਏ ਆ, ਕਿਉਂਕਿ ਸ਼ਾਮ ਤੱਕ ਹਵਾਨੇ ਦੁੱਧ ਨਾਲ ਭਰ ਲੈਣੇ। ਦੁੱਧ ਜਿੰਨਾ ਵੀਰ ਦੱਸਦਾ, ਇੱਕ ਨੰਬਰ ਥੱਲੇ 9 ਕਿਲੋ ਬੌਲਾ, 8 ਕਿਲੋ ਮੰਨ ਕੇ ਆ ਜੋ ਨਿਕਲੂਗਾ 10 ਹੀ ਬਾਈ ਕਹਿੰਦਾ। ਨੀਲੀ ਰਾਵੀ ਥੱਲੇ 2 ਨੰਬਰ ਥੱਲੇ 9 ਕਿਲੋ ਦੁੱਧ ਹੈ, 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, 48,000 ਦੀ ਦੇ ਦੇਣੀ ਹੈ। 3 ਨੰਬਰ ਤੇ ਆ ਜਾ ਮਨਜਿੰਦਰ।
ਬਾਈ ਚਾਰੇ ਥਣ ਪੀੜੀ ਦੇ ਪਾਵੇ ਵਾਂਗੂ ਲੱਗੇ ਨਾਲੇ, ਇਹ ਨਹੀਂ ਕੋਈ ਨੇੜੇ ਜਾਂ ਦੂਰ ਆ।
ਠੀਕ ਹੈ।
ਦੂਜਾ ਸੂਆ ਝੋਟੀ ਸੂਈ ਆ, 11 ਕਿਲੋ ਕੰਡਾ ਲਿਆਵੇ ਤੇ ਦੁੱਧ ਮਿਣ ਕੇ ਲੈ ਜੇ।
11 ਕਿਲੋ
11 ਕਿਲੋ ਦੁੱਧ ਮਿਣ ਕੇ ਲੈ ਜੇ, ਕੱਟਾ ਮਗਰਾ, 20 ਦਿਨਾਂ ਦੀ ਸੂਈ ਆ।
ਮੁੱਲ।
ਤੇ ਮੁੱਲ ਇਹਦਾ ਹੈਗਾ ਜੀ 75,000 ਰੁਪਇਆ, ਕੋਈ 5 ਲਾ ਦੋ, 50 ਲਾ ਦੋ, ਤੇ ਠੰਡੀ ਠੰਡੀ ਆਏ ਆ ਜਿਵੇਂ ਮਰਜ਼ੀ ਜੈਲੀ ਵਾਧੂ ਆ।
ਸਹੀ ਹੈ। ਮੁੱਲ 75,000, ਦੁੱਧ 11 ਕਿਲੋ ਹੈ, ਮਗਰ ਕੱਟਾ, 20 ਦਿਨਾਂ ਦੀ ਸੂਈ ਹੈ। ਬਾਈ ਕਹਿੰਦਾ ਭਾਵੇਂ ਕੰਡਾ ਤੇ ਬਾਲਟੀ ਅਗਲਾ ਆਪਦੀ ਨਾਲ ਲਈ ਜਾਵੇ।
ਲੇਵੇ ਜ਼ਰੂਰ ਬੰਦ ਆ ਬਾਈ, ਲੇਵਾ ਬੰਦ ਆ ਦਿਖਦਾ ਨਹੀਂ, ਪਰ ਦੁੱਧ ਪਤਾ ਨਹੀਂ ਗਾੜ ਵੀ 2 ਕਿਲੋ ਹੋਊਗੀ।
ਠੀਕ ਹੈ ਦੋਸਤੋ, ਬਾਈ ਕਹਿੰਦਾ ਲੇਵਾ ਜ਼ਰੂਰ ਬੰਦ ਜਿਹਾ ਹੈਗਾ ਕਿ ਦਿਖਾਵਾ ਨਹੀਂ ਕਰਦੀ, ਪਰ ਗਾੜੀ 'ਚ ਹੀ ਬਾਈ ਕਹਿੰਦਾ 2 ਕਿਲੋ ਦੁੱਧ ਹੋਊਗਾ। 11 ਕਿਲੋ ਇਸ ਟਾਈਮ ਤਿਆਰ ਹੈ, ਭਾਵੇਂ 2 ਟਾਈਮ, 3 ਟਾਈਮ, ਭਾਵੇਂ 4 ਟਾਈਮ ਅਗਲਾ ਚੋ ਕੇ ਲੈ ਜੇ। 75,000 ਮੁੱਲ ਹੈ, ਕੋਈ 5 ਲਾਓ, 50 ਲਾਓ, ਕੋਈ ਚੱਕਰ ਨਹੀਂ। ਵੀਰ ਕਹਿੰਦਾ ਜਿੱਥੇ ਸੌਦਾ ਹੋ ਗਿਆ ਆਪਾਂ ਉੱਥੇ ਦੇ ਦੇਣੀ ਆ। 11 ਕਿਲੋ ਕੰਡੇ ਤੇ ਜੋਖਣ ਵਾਲਾ ਦੁੱਧ ਆ। ਮੋੜ ਲੈ ਧਰਮਿੰਦਰਾ। ਸੁਨੱਖੀ ਝੋਟੀ, 20 ਦਿਨਾਂ ਦੀ ਸੂਈ, ਕੁੰਡਾ ਸਿੰਗ, 11 ਕਿਲੋ ਦੁੱਧ ਕੰਡੇ ਤੇ ਜੋਖਣ ਵਾਲਾ ਰੈਡੀ ਹੈ। 4 ਟਾਈਮ, 5 ਟਾਈਮ, ਭਾਵੇਂ 6 ਟਾਈਮ ਅਗਲਾ ਚੋ ਕੇ ਲੈ ਜੇ, ਚਵਾਈ 1 ਨੰਬਰ ਆ। ਲਾਸਟ ਤੇ ਆ ਜਾ ਮਨਜਿੰਦਰਾ।
ਬਾਈ ਇਹ ਜਫਰਾਬਾਦੀ ਕ੍ਰੋਸ ਆ ਥੋੜੀ ਜਿਹੀ, ਜੇ ਆਪਾਂ ਕਹਿ ਦਈਏ ਪਿਓਰ ਵੀ ਨਹੀਂ ਗੀ।
ਠੀਕ ਹੈ।
ਪਹਿਲੇ ਸੂਏ ਦੇ ਪਿੰਡ ਹੀ ਮੈਂ ਦਵਾ ਕੇ ਲਿਆ ਸੀ 86,000 ਰੁਪਏ, 86.5 ਦੀ।
ਅੱਛਾ,
11 ਕਿਲੋ ਦੁੱਧ ਕੰਡੇ ਵਾਲਾ ਚੋਂਦੀ ਸੀ ਕੱਟੀ।
ਠੀਕ ਹੈ ਜੀ।
ਐਤਕੀ ਹੁਣ ਦੂਜੇ ਸੂਏ ਆ, 2.5 ਮਹੀਨਿਆਂ ਦੀ ਚੈੱਕ ਪਾਸ ਆ, 4.5 ਕਿਲੋ ਦੁੱਧ ਆ। ਉਹਨਾਂ ਘਰੇ ਥਾਪੀ ਤੇ ਮੇਰੇ ਘਰੇ ਟੀਕੇ ਦੇ, ਮੂਹਰਲੀਆਂ ਲੱਤਾਂ ਨੂੰ ਨਿਆਣਾ ਵੀ ਪਾਉਣਾ ਪੈਂਦਾ, ਨਿਆਣਾ ਪਾਉਣਾ ਥੋੜਾ ਜਿਹਾ ਕਰਦੀ ਹਜੇ ਘਰ ਤੋਂ ਉੱਪਰ ਆ।
ਮੂਹਰਲੇ ਨਿਆਣਾ ਹੀ ਪਾਉਣਾ ਪੈਂਦਾ। ਠੀਕ।
4.5 ਕਿਲੋ ਕੰਡੇ ਵਾਲਾ ਦੁੱਧ, 10 ਪੈਂਡ ਆ। ਹਾਂ
ਮੁੱਲ
ਮੁੱਲ 48 ਹਜ਼ਾਰ ਆ, ਕੋਈ 5 ਲਾ ਦੋ, 50 ਲਾ ਦੋ, ਕੋਈ ਚੱਕਰ ਨਹੀਂ।
ਸਹੀ ਹੈ। ਦੋਸਤੋ, 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਧਰਮਿੰਦਰ ਖੋਲ ਇਹਨੂੰ। 4.5 ਕਿਲੋ ਵੀਰ ਕਹਿੰਦਾ ਦੁੱਧ ਹੈ, ਤਾਜੀ ਸੂਈ ਝੋਟੀ ਬਾਈ ਕਹਿੰਦਾ ਮੈਂ ਹੀ ਦਵਾ ਕੇ ਲਿਆਇਆ ਸੀਗਾ। 11 ਕਿਲੋ ਦੁੱਧ ਸੀਗਾ ਤਾਜੀ ਸੂਈ ਥੱਲੇ ਬਾਈ ਕਹਿੰਦਾ। 2.5 ਮਹੀਨਿਆਂ ਦੀ ਗੱਭਣ ਆ, 4.5 ਕਿਲੋ ਦੁੱਧ ਅਗਲੇ ਦੇ ਘਰੇ ਬਾਈ ਕਹਿੰਦਾ ਥਾਪੀ ਤੇ ਮਿਲਦੀ ਸੀ, ਪਰ ਮੇਰੇ ਘਰੇ ਆ ਕੇ ਬਾਈ ਕਹਿੰਦਾ ਨੇ ਜੀ ਜਿਹਾ ਨਹੀਂ ਲਾਇਆ। ਝੋਟੀ ਵੱਡੀ ਕੱਦ ਕਾਠ ਵਾਲੀ ਹੈ, ਮੇਰੇ ਘਰੇ ਆ ਕੇ ਬਾਈ ਕਹਿੰਦਾ ਨੇ ਟੀਕਾ ਲਵਾਇਆ। 4.5 ਕਿਲੋ ਦੁੱਧ, 48,000 ਦੀ ਦੇ ਦੇਣੀ ਹੈ। 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ, 47-48 ਹਜ਼ਾਰ ਦੀ ਤੋਕੜ ਗੱਭਣ ਝੋਟੀ, ਨਾਲ ਦੁੱਧ ਹੋਵੇ ਕੋਈ 4.5 ਕਿਲੋ। ਕੌਣ ਦਿੰਦਾ? ਕੋਈ ਵੀ ਨਹੀਂ ਦਿੰਦਾ। ਝੋਟੀ ਪੂਰੀ ਵੱਡੀ ਹੈ। ਮੈਨੂੰ ਤਾਂ ਲੱਗਦਾ ਨਹੀਂ ਕੋਈ ਭੈਣ ਭਰਾ ਜਿਹੜਾ ਵੀਰ ਦੇ ਘਰੇ ਪਹਿਲਾਂ ਆ ਗਿਆ ਕੋਈ ਝੋਟੀ ਛੱਡ ਕੇ ਜਾਊ। ਐਡੀ ਝੋਟੀ ਤੋਕੜ ਗੱਭਣ ਚੈੱਕ ਪਾਸ 48,000 ਦੀ ਕੌਣ ਦਿੰਦਾ? ਐਡੀ ਝੋਟੀ ਤਾਂ ਫੰਡਰ ਵਾਲੇ ਪਾਸੇ 48-50 ਹਜ਼ਾਰ ਦੀ ਹੈ।
ਬਈ ਇਹ ਨਹੀਂ ਕੋਈ ਇਹਨੂੰ ਦੁੱਧ ਛੱਡਿਆ ਹੋਊਗਾ, ਦੋਨੇ ਟਾਈਮ ਚੋਨੇ ਆ, 2-3 ਦਿਨ ਹੋ ਗਿਆ ਇਹਨੂੰ। ਤੇ ਚਾਰੂ ਭਲਾ ਲੱਕੜਾਂ ਵੀ ਪਾ ਦੋ।
ਠੀਕ ਹੈ। ਅੱਛਾ,
ਮਤਲਬ ਪਾਣੀ ਗੋਲੀ ਦੇਤੀ ਇਹਨੂੰ, ਹੁਣ ਭਲਾ ਤੂੜੀ ਤੇ ਵੀ ਰਾਜੀ ਹੋ ਜੂਗਾ ਹੁਣ ਤਾਂ ਇਹ। ਮਤਲਬ ਪਾਣੀ ਗੋਲੀ ਦੇਣ ਵਾਲੀ ਸੀ ਇਹਨੂੰ।
ਠੀਕ ਹੈ, ਠੀਕ ਹੈ।
ਮੰਨ ਕੇ ਆਪਾਂ ਕੱਟੀ ਵੀ ਸਾਂਭਦੇ ਆ, ਉਹ 3 ਸਾਲਾਂ ਬਾਅਦ ਵੀ ਪਤਾ ਨਹੀਂ ਕਿੱਥੇ ਵਿਕਣੀ ਕਿੱਥੇ ਨਹੀਂ ਵਿਕਣੀ।
ਹਾਂ,
ਤੇ ਇਹ ਆਪਾਂ ਗਾਰੰਟੀ ਨਾਲ ਕਹਿੰਦੇ ਨੇ 15 ਦਿਨਾਂ ਦੀ ਕੱਚੀ 80,000 ਦੀ ਮੇਰੇ ਘਰੇ ਬੰਨ ਜਾਓ।
15 ਦਿਨਾਂ ਦੀ ਕੱਚੀ 80,000 ਦੀ।
80,000 ਰੁਪਏ ਤੇ ਮੈਂ ਵੇਖਣ ਨਹੀਂ ਆਉਂਦਾ, ਥੋੜੀ ਰਾਜੀ ਹੋਵੇ ਝੋਟੀ।
ਠੀਕ ਹੈ।
ਇਹ ਨਾ ਜਮਾ ਖਪਾ ਕੇ ਬੰਨ ਜੂਗੇ। ਹਾਂ।
ਦੋਸਤੋ, ਬਾਈ ਕਹਿੰਦਾ 15 ਦਿਨਾਂ ਦੀ ਕੱਚੀ ਹੋਵੇ ਝੋਟੀ, ਮਤਲਬ ਸੂਣ ਵਾਲੀ ਹੋਈ ਜਦੋਂ 15 ਦਿਨ ਰਹਿ ਗਏ, 80,000 ਦੀ ਬਾਈ ਕਹਿੰਦਾ ਮੈਂ ਲੈ ਲੂੰ ਵਾਪਸ। ਅੱਜ 48,000 ਦੀ ਵਿੱਚੋਂ ਮਾਣ ਤਾਣ ਹੋ ਜੂ। ਤਿਆਰ ਹੋਈ ਝੋਟੀ 80,000 ਦੀ ਵੀਰ ਕਹਿੰਦਾ ਮੈਂ ਵਾਪਸ ਲੈ ਲੂੰ। 3 ਨੰਬਰ 75,000 ਦੀ, 11 ਕਿਲੋ ਦੁੱਧ ਹੈ, 2 ਟਾਈਮ 4 ਟਾਈਮ ਚੋਲਿਓ, 20 ਦਿਨਾਂ ਦੀ ਸੂਈ ਹੈ, ਮਗਰ ਕੱਟਾ। 2 ਨੰਬਰ 9 ਕਿਲੋ ਦੁੱਧ, 6 ਮਹੀਨਿਆਂ ਦੀ ਗੱਭਣ, 48,000 ਦੀ ਦੇ ਦੇਣੀ ਹੈ ਵੈੜ। 6 ਮਹੀਨਿਆਂ ਦੀ ਗੱਭਣ, ਫਾਰਮ ਚੋਂ ਬਾਈ ਕਹਿੰਦਾ ਆਈ ਹੈ। ਨੀਲੀ ਰਾਵੀ ਝੋਟੀ 72,000 ਦੀ, ਦੁੱਧ ਬਾਈ ਕਹਿੰਦਾ ਬੌਲਾ ਪਰਸੋਂ ਦੀ ਸੂਈ ਥੱਲੇ 9 ਕਿਲੋ ਆ, 8 ਕਿਲੋ ਮੰਨ ਕੇ ਆ ਜਾਓ। ਬਾਈ ਕਹਿੰਦਾ ਭਾਵੇਂ ਕੰਡਾ ਨਾਲ ਹੀ ਲਈ ਆਓ, ਨਿਕਲੂਗਾ 10 ਹੀ। ਸੋਹਣੇ ਥਣ, ਹੱਥ ਦੀ ਚੁਆਈ ਵਾਲੇ, ਬਿਲਕੁਲ ਸਸਤੇ ਜੇ ਮੁੱਲ ਦੇ ਚਾਰ ਪਸ਼ੂ, ਜਿਹਦੇ ਜਿਹੜਾ ਵੀ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।